ਝੋਨੇ ਦੇ ਪੈਡੀ ਸੀਜ਼ਨ ਨੂੰ ਲੈ ਕੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਵੱਲੋਂ ਵੱਖੋ-ਵੱਖ ਦਾਣਾ ਮੰਡੀਆਂ ਦੇ ਜਿਹੜੇ ਨੇ ਦੌਰੇ ਕੀਤੇ ਜਾ ਰਹੇ ਨੇ। ਦਾਣਾ ਮੰਡੀਆਂ 'ਚ ਪ੍ਰਬੰਧਾਂ ਦੇ ਜਾਇਜ਼ੇ ਲਏ ਜਾ ਰਹੇ ਨੇ। ਸੋ ਇਸੇ ਕੜੀ ਤਹਿਤ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਗੁਰਦਾਸਪੁਰ ਦੀ ਮੁੱਖ ਦਾਣਾ ਮੰਡੀ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਜਿੱਥੇ ਪੁੱਜੇ ਨੇ, ਉੱਥੇ ਹੀ ਉਹਨਾਂ ਦੇ ਨਾਲ ਗੁਰਦਾਸਪੁਰ ਤੋਂ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਨੇ ਜੋ ਰਮਨ ਬਹਿਲ, ਉਹ ਪੁੱਜੇ ਹੋਏ ਨੇ। ਉਹਨਾਂ ਦੇ ਨਾਲ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨਿਕ ਅਧਿਕਾਰੀ ਏਡੀਸੀ ਹਰਜਿੰਦਰ ਸਿੰਘ ਬੇਦੀ ਪੁੱਜੇ ਨੇ। ਆਓ ਮੰਤਰੀ ਸਾਹਿਬ ਦੇ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਮੰਡੀ ਦੇ ਜਿਹੜੇ ਢੁਕਵੇਂ ਪ੍ਰਬੰਧ ਹੈਗੇ ਨੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਸੋ ਪੇਮੈਂਟਾਂ ਨੂੰ ਲੈ ਕੇ ਜਿਹੜੀ ਆ ਪਾਲਿਸੀ ਪੰਜਾਬ ਸਰਕਾਰ ਦੀ ਜਿਹੜੀ ਆ ਇਸ ਵਾਰ ਕਿਸ ਤਰ੍ਹਾਂ ਦੀ ਹੈ, ਜਿਵੇਂ ਹੜ੍ਹਾਂ ਦੇ ਨਾਲ ਫਸਲਾਂ ਪ੍ਰਭਾਵਿਤ ਹੋ ਚੁੱਕੀਆਂ ਨੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਪਾਲਿਸੀਆਂ ਨੇ ਸਰਕਾਰ ਦੀਆਂ। ਆਓ ਕੈਬਨਿਟ ਮੰਤਰੀ ਪੰਜਾਬ ਕਟਾਰੂਚੱਕ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਅੱਜ ਇੱਕ ਵਾਰ ਫਿਰ ਮੈਂ ਆਪਣੀ ਕਰਮ ਭੂਮੀ ਜ਼ਿਲ੍ਹਾ ਗੁਰਦਾਸਪੁਰ ਚ ਆਇਆ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਸਿਲਸਿਲਾ, ਉਹਦੇ ਸੰਦਰਭ 'ਚ ਮੰਡੀਆਂ 'ਚ ਨਿਕਲਿਆ ਔਰ ਭਾਵੇਂ ਹੜ੍ਹਾਂ ਦੀ ਕਾਫੀ ਵੱਡੀ ਮਾਰ ਪੰਜਾਬ ਨੂੰ ਪਈ ਹੈ, ਇਸ ਦੇ ਬਾਵਜੂਦ ਪੰਜਾਬ ਦਾ ਕਿਸਾਨ ਜਿਹਨੇ ਬਹੁਤ ਔਖੀ ਫਸਲ ਆਪਣੀ ਪਾਲੀ ਆ, ਉਹ ਮੰਡੀਆਂ 'ਚ ਲਗਾਤਾਰ ਆ ਰਿਹਾ। ਸੋ ਅੱਜ ਗੁਰਦਾਸਪੁਰ ਮੰਡੀ ਦੇ ਅੰਦਰ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼, ਮੇਰੇ ਵੱਡੇ ਭਰਾ ਰਮਨ ਬਹਿਲ ਜੀ ਔਰ ਮੇਰੇ ਖੱਬੇ ਪਾਸੇ ਸਾਡੇ ਏਡੀਸੀ ਹਰਜਿੰਦਰ ਸਿੰਘ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਰਮਾ ਜੀ, ਸੋ ਤਮਾਮ ਸਾਡੇ ਹੋਰ ਅਫਸਰ ਸਾਹਿਬਾਨ, ਫੂਡ ਸਪਲਾਈ ਦੇ ਵੱਖ-ਵੱਖ ਪ੍ਰੋਕਿਉਰਮੈਂਟ ਏਜੰਸੀਆਂ ਦੇ ਅਧਿਕਾਰੀ ਸਾਹਿਬਾਨ। ਸੋ ਲਗਾਤਾਰ ਡੇ ਬਾਈ ਡੇ ਜਿਹੜਾ ਉਹ ਪਰਚੇਜ ਦਾ ਕੰਮ ਹੈ, ਉਹ ਤੇਜ਼ ਪੰਜਾਬ 'ਚ ਹੋ ਰਿਹਾ। ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 4,21,000 ਐਮਟੀ ਅਰਾਈਵਲ ਪਹੁੰਚੀ ਹੈ, ਜਿਹਦੇ ਵਿੱਚੋਂ ਲਗਭਗ 4 ਲੱਖ ਜਿਹੜੀ ਆ ਉਹ ਖਰੀਦੀ ਜਾ ਚੁੱਕੀ ਹੈ ਔਰ 24-24 ਘੰਟਿਆਂ ਦੇ ਅੰਦਰ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾ ਰਹੇ ਆ। ਸੋ ਬਣਦੀ ਜਿਹੜੀ ਰਕਮ ਹੈ ਉਹ 721 ਕਰੋੜ ਰੁਪਇਆ ਹੁਣ ਤੱਕ ਕਿਸਾਨ ਦੇ ਖਾਤਿਆਂ 'ਚ ਜਾ ਚੁੱਕਿਆ। ਸੋ ਲਿਫਟਿੰਗ ਵੀ ਕਾਫੀ ਤੇਜ਼ੀ ਨਾਲ ਚੱਲ ਰਹੀ ਹੈ, ਭਾਵੇਂ ਮੌਸਮ ਫਿਰ ਵਿੱਚ ਅੜਿੱਕੇ ਪੈਦਾ ਕਰ ਰਹੇ ਆ। ਲੇਕਿਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦਾ ਇਹ ਵਚਨਬੱਧਤਾ ਹੈ ਕਿ ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ ਔਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਸਾਰੇ ਪ੍ਰਬੰਧ ਕੀਤੇ ਆ। ਅਕਤੂਬਰ ਮਹੀਨੇ ਦੀ 27,000 ਕਰੋੜ ਦੀ CCL ਉਹ ਸਾਡੇ ਕੋਲ ਮਤਲਬ ਆ ਚੁੱਕੀ ਹੈ ਔਰ ਬੋਰੀਆਂ ਬਾਰਦਾਨਾ ਪੂਰਾ ਸਾਡੇ ਕੋਲ ਕੰਪਲੀਟ ਹੈਗਾ। ਸੋ ਇਹਨਾਂ ਦਿਨਾਂ ਦੇ ਦੌਰਾਨ ਸਾਡੇ ਤਮਾਮ ਅਧਿਕਾਰੀ ਸਾਹਿਬਾਨ, ਉਹਨਾਂ ਨੂੰ ਨਿਰਦੇਸ਼ ਕੀਤਾ ਗਿਆ, ਖਾਸ ਕਰਕੇ ਜਿਹੜੀ ਪ੍ਰੋਕਿਉਰਮੈਂਟ ਏਜੰਸੀਜ਼ ਦੇ ਅਧਿਕਾਰੀ ਸਾਹਿਬਾਨ ਨੇ, ਕਿ ਉਹ ਮੰਡੀਆਂ ਦੇ ਅੰਦਰ ਪੂਰੀ ਵਿਵਸਥਾ ਕਰਨ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਮੰਡੀ ਦੇ ਵਿੱਚ ਨਾ ਆਵੇ, ਉਹਦੇ ਲਈ ਪੂਰੇ ਅਸੀਂ ਅਲਰਟ ਦੇ ਉੱਤੇ ਹਾਂ। ਔਰ 172 ਲੱਖ MT ਦਾ ਜਿਹੜਾ ਟਾਰਗੇਟ ਆ ਸਾਨੂੰ ਕੇਂਦਰੀ ਪੂਲ ਲਈ ਮਿਲਿਆ, ਅਸੀਂ 190 ਲੱਖ MT ਦਾ ਬੰਦੋਬਸਤ ਕੀਤਾ। ਔਰ ਸਾਨੂੰ ਉਮੀਦ ਆ ਕਿ ਪੰਜਾਬ ਦੇ ਅੰਦਰ ਭਾਵੇਂ ਵੱਡੀ ਮਾਤਰਾ 'ਚ ਝੋਨੇ ਦੀ ਫਸਲ ਖਰਾਬ ਹੋਈ ਹੈ, ਲੇਕਿਨ ਦੂਜੇ ਪਾਸੇ ਜਿਹੜਾ ਝੋਨਾ ਖੇਤਾਂ 'ਚ ਬਚਿਆ ਆ, ਕਾਇਮ ਹੈ, ਉਹਦੀ ਕੁਆਲਿਟੀ ਚੰਗੀ ਹੈ ਔਰ ਅਸੀਂ ਮਹਿਸੂਸ ਕਰਦੇ ਹਾਂ ਵੀ ਨੇੜੇ ਤੇੜੇ ਟਾਰਗੇਟ ਦੇ ਅਸੀਂ ਪੁੱਜਾਂਗੇ। ਸੋ ਪੰਜਾਬ ਦੇ ਕਿਸਾਨਾਂ ਨੂੰ ਸਾਡੀ ਹੰਬਲ ਰਿਕੁਐਸਟ ਹੈ ਕਿ ਦੋ ਬੇਨਤੀਆਂ ਨੇ। ਇੱਕ ਤਾਂ ਪਰਾਲੀ ਜਲਾਉਣ ਤੋਂ ਬਚਿਆ ਜਾਵੇ, ਉਹਨਾਂ ਦੇ ਲਈ ਜਿਹੜੇ ਸਬਸਟੀਟਿਊਟ ਬਣੇ ਆ ਸਰਕਾਰ ਵੱਲੋਂ, ਉਹਦਾ ਇਸਤੇਮਾਲ ਕੀਤਾ ਜਾਵੇ ਤੇ ਨਾਲ ਫਸਲ ਨੂੰ ਸਵਾਰ ਕੇ ਮੰਡੀ 'ਚ ਲਿਆ ਕੇ ਆਂਦਾ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਮੰਡੀ 'ਚ ਉਹਨਾਂ ਨੂੰ ਕੋਈ ਬਹਿਣੇ ਨਾ ਪਵੇ। ਸੋ ਪੂਰੀ ਸਰਕਾਰ ਇਸ ਗੱਲ 'ਚ ਲੱਗੀ ਆ ਕਿ ਇਹ ਪ੍ਰੋਕਿਉਰਮੈਂਟ ਜਿੰਨੀਆਂ ਵੀ ਸਾਡੀਆਂ ਫੈਕਲਟੀਜ਼ ਨੇ, ਚਾਹੇ ਉਹ ਸਾਡੇ ਕਿਸਾਨ ਨੇ, ਮਜ਼ਦੂਰ ਨੇ, ਚਾਹੇ ਉਹ ਸਾਡੇ ਮਿਲਰ ਨੇ, ਆੜ੍ਹਤੀ ਨੇ, ਕੋਈ ਦਿੱਕਤ ਵੀ ਉਹਨਾਂ ਨੂੰ ਨਾ ਆਵੇ, ਇਹ ਸੀਜ਼ਨ ਸਾਡਾ ਫਰੂਟਫੁਲ ਰਵੇ ਸਾਰਿਆਂ ਦੇ ਲਈ, ਇਹਦੇ ਲਈ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ।
ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਗੁਰਦਾਸਪੁਰ ਦੇ ਵਿੱਚ 400 ਦੇ ਕਰੀਬ ਜਿਹੜੇ ਅਧਿਆਪਕ ਨੇ, ਸਰਕਾਰੀ ਅਧਿਆਪਕ, ਉਹਨਾਂ ਨੂੰ ਲਗਾ ਦਿੱਤਾ ਗਿਆ ਕਿ ਉਹ ਜਾ ਕੇ ਪਿੰਡਾਂ ਵਿੱਚ ਜਾ ਕੇ ਚੈਕਿੰਗ ਕਰਨ ਵੀ ਪਰਾਲੀ ਨੂੰ ਅੱਗ ਨਾ ਲਗਾਉਣ।
ਖਾਸ ਕਰ ਉਹਨਾਂ ਪਿੰਡਾਂ 'ਚ ਲਾ ਦਿੱਤੇ ਜਿਨ੍ਹਾਂ ਪਿੰਡਾਂ ਝੋਨਾ ਹੀ ਨਹੀਂ, ਰੁੜ੍ਹ ਚੁੱਕਾ ਝੋਨਾ, ਉਹਨਾਂ ਪਿੰਡਾਂ 'ਚ ਡਿਊਟੀ ਲਾਤੀ ਟੀਚਰਾਂ ਦੀਆਂ।
ਝੋਨਾ ਨਹੀਂ, ਕਿਸ ਤਰ੍ਹਾਂ ਵੇਖਦੇ ਹੋ?
ਉਹ ਸਰ ਰਿਮੂਵ ਕਰਤਾ।
ਉਹ ਤਾਂ ਵਾਪਸ ਲੈ ਲਿਆ ਸਰਕਾਰ ਨੇ, ਦੱਸਤਾ ਉਹਨਾਂ ਨੇ।
ਸਰ, ਕੁਝ ਹੈਂਡੀਕੈਪਟ ਹੈਗੇ, ਹੈਂਡੀਕੈਪਟ ਵੀ ਟੀਚਰ ਹੈਗੇ, ਉਹਨਾਂ ਡਿਊਟੀ ਲਗਾਈ।
ਜਿਹੜੇ ਪਿੰਡ ਝੋਨਾ ਹੀ ਨਹੀਂ ਸਾਰੇ, ਜਿਹੜੇ ਪਿੰਡ ਝੋਨਾ
ਨਹੀਂ,
ਕਿਹਨੂੰ ਕਿਹਨੂੰ ਆਰਡਰ ਕੀਤੇ ਗਏ ਸੀ?
ਵੀ ਨਹੀਂਗਾ।
ਟੀਚਰ ਜਿੰਨੇ ਵੀ ਆ, ਚਾਹੇ ਉਹ ਕਿਸੇ ਵੀ ਅਵਸਥਾ 'ਚ ਨੇ, ਪੂਰੇ ਉਹ ਫੈਸਲਾ ਉਹਨੂੰ ਸਰਕਾਰ ਨੇ ਰਿਮੂਵ ਕਰ ਲਿਆ, ਉਹ ਮਤਲਬ ਚਿੱਠੀ।
ਨਹੀਂ ਸਰ, ਜਿਹੜਾ ਪਿੰਡ ਝੋਨਾ ਨਹੀਂ ਉੱਥੇ ਵੀ ਕਰਮਚਾਰੀ ਲਾਤੇ ਗਏ ਨੇ, ਜਿੱਥੇ ਝੋਨਾ ਰੁੜ ਚੁੱਕਾ, ਜਿੱਦਾਂ ਖਾਸ ਪਿੰਡ ਡੇਰਾ
ਸੋ ਨਹੀਂ, ਅਲਟੀਮੇਟਲੀ ਤਾਂ ਉੱਥੇ ਡਿਮਾਰਕੇਸ਼ਨ ਤਾਂ ਹੋਏਗੀ ਨਾ। ਜਿੰਨੀ ਦੇਰ ਤੱਕ ਤੁਸੀਂ ਖੇਤ ਦੇ ਕੋਲ ਨਹੀਂ ਜਾਓਗੇ, ਤਾਂ ਹੋ ਸਕਦਾ ਤੁਹਾਡਾ ਚੌਥਾ ਹਿੱਸਾ ਬਚਿਆ ਹੋਵੇ, ਤੁਹਾਡਾ 10% ਬਚਿਆ ਹੋਵੇ। ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਕਿਸਾਨ ਇਹ ਨਾ ਕਹੇ ਕਿ ਮੇਰੇ ਕੋਲ ਕੋਈ ਆਇਆ ਨਹੀਂ, ਮੇਰੀ ਮਤਲਬ ਜਿਹੜੀ ਉਹ ਨਹੀਂ ਕੀਤੀ ਗਰਦੌਰੀ ਵਗੈਰਾ। ਸੋ ਇਸ ਕਰਕੇ ਜ਼ਮੀਨ 'ਤੇ ਜਾਣਾ ਇਹ ਸਭ ਤੋਂ ਪਹਿਲਾਂ ਜ਼ਰੂਰੀ ਹੈ। ਉੱਥੇ ਜਾ ਕੇ ਪਤਾ ਲੱਗੂਗਾ ਵੀ ਨੁਕਸਾਨ ਕਿੰਨਾ ਹੋਇਆ।
ਹੁਣ ਫੈਸਲਾ ਵਾਪਸ ਹੋ ਗਿਆ ਜੀ ਇਹ ਸਰਕਾਰ ਦਾ?
ਹਾਂ ਹਾਂ, ਬਿਲਕੁਲ।
ਇੱਕ ਸਰ ਪ੍ਰੋਬਲਮ ਹੋਰ ਦੱਸ ਰਹੀ ਇੱਥੇ ਆੜ੍ਹਤੀ ਵੀ ਜਿਹੜੇ ਆਨਲਾਈਨ ਕੰਡੇ ਵਗੈਰਾ ਪਾਸ ਕਰਾਉਣੇ ਨੇ, ਉਹ ਐਪ ਹੀ ਨਹੀਂ ਚੱਲਦੀ ਵੀ ਕੰਡੇ ਕਿਵੇਂ ਪਾਸ ਕਰੀਏ, ਝੋਨੇ ਖਰੀਦ ਆਪਾਂ ਕਿਵੇਂ ਭਰ ਲਾਂਗੇ ਬੋਲੀ, ਉਹ ਐਪ ਨਹੀਂ ਚੱਲਦੀ ਪਈ ਸਰ,
ਮੈਂ ਹੁਣੇ ਪਤਾ ਕਰ ਲੈਂਦਾ ਜਿੱਥੇ ਕਿਤੇ ਵੀ। ਮੈਂ ਇਸੇ ਕਰਕੇ ਕਹਿ ਰਿਹਾ ਵੀ ਜੋ ਵੀ ਪ੍ਰੋਕਿਉਰਮੈਂਟ ਨਾਲ ਜੁੜਿਆ ਕੋਈ ਸਵਾਲ ਹੈ, ਉਹ ਉਸ ਸਵਾਲ ਨੂੰ ਅਸੀਂ ਹੱਲ ਕਰਾਂਗੇ। ਜੇ ਕੋਈ ਇੱਥੇ ਹੈਗਾ ਮਸਲਾ, ਉਹ ਅਸੀਂ ਪੁੱਛ ਲੈਣਾ। ਮੈਂ ਹੁਣੇ ਗੱਲ ਕਰ ਲੈਣਾ ਅਧਿਕਾਰੀ ਸਾਹਿਬਾਨਾਂ ਨਾਲ।
ਹਾਂ, ਐਪ ਨਹੀਂ ਚੱਲਦੀ ਕੋਈ
ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ।
ਖੁਸ਼ੀਆਂ ਭਰਿਆ ਦਿਨ ਆ, ਕਿਉਂਕਿ ਉਸ ਫਸਲ ਜਿਹੜੀ ਆਪਣੇ ਪੁੱਤਾਂ ਵਾਂਗੂ ਪਾਲਦਾ ਔਰ ਉਹਦੇ ਤੇ ਕਈ ਉਹਦੀਆਂ ਉਮੀਦਾਂ, ਖਾਹਿਸ਼ਾਂ, ਲੋੜਾਂ ਉਹ 'ਤੇ ਬਣੀਆਂ ਹੁੰਦੀਆਂ ਨੇ। ਅੱਜ ਉਹ ਫਸਲ ਲੈ ਕੇ ਮੰਡੀਆਂ ਦੇ ਵਿੱਚ ਆ ਰਹੇ ਨੇ। ਇੱਕ ਤਾਂ ਸਭ ਤੋਂ ਪਹਿਲਾਂ ਅਕਾਲ ਪੁਰਖ ਅੱਗੇ ਅਰਦਾਸ ਆ ਕਿ ਉਹਦੀ ਜਿਹੜੀ ਫਸਲ ਆ, ਉਹ ਅੱਛੇ ਤਰੀਕੇ ਨਾਲ ਵਿਕਰੀ ਵੀ ਹੋਵੇ ਔਰ ਜਿਹੜੇ ਪੈਸੇ ਉਹ ਲੈ ਕੇ ਜਾਵੇ, ਉਹਦੇ ਨਾਲ ਉਹਦੇ ਗੁਜ਼ਰ ਗੁਜ਼ਾਰਾ ਚੰਗਾ ਹੋਵੇ, ਪਰਮਾਤਮਾ ਦੀ ਕਿਰਪਾ ਰਵੇ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਇਸ ਮਹਿਕਮੇ ਨੂੰ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਚਲਾ ਰਹੇ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜਿਹੜੇ ਹਰ ਸਾਲ ਹੀ ਪੰਜਾਬ ਦੀ ਕੋਈ ਐਸੀ ਮੰਡੀ ਨਹੀਂ ਹੋਣੀ ਜਿੱਥੇ ਫੂਡ ਸਿਵਲ ਸਪਲਾਈ ਮੰਤਰੀ ਆਪ ਨਾ ਪਹੁੰਚਦਾ ਹੋਵੇ। ਔਰ ਤੁਸੀਂ ਪਿਛਲੇ 3 ਸਾਲਾਂ 'ਚ ਦੇਖ ਲਓ ਤੇ ਇਸ ਸਾਲ ਦਾ ਸ਼ਡਿਊਲ ਦੇਖ ਲਓ ਵੀ ਧਾਰ ਤੋਂ ਪਹਿਲਾਂ ਧਾਰੀਵਾਲ, ਉਸ ਤੋਂ ਬਾਅਦ ਰਈਏ, ਇਹ ਸਾਰੀਆਂ ਮੰਡੀਆਂ ਇਕੱਲੇ ਇਕੱਲੇ ਜਾ ਕੇ, ਗਰਾਊਂਡ 'ਤੇ ਜਾ ਕੇ ਮੰਤਰੀ ਜੀ ਵੇਖਦੇ ਨੇ ਵੀ ਕਿੱਥੇ ਕੀ ਕਮੀ ਆ ਔਰ ਉਸ ਕਮੀ ਨੂੰ ਕਿਵੇਂ ਦੂਰ ਕੀਤਾ ਜਾਵੇ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰਯੋਗ ਕਟਾਰੂਚੱਕ ਜੀ ਦਾ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਪੰਜਾਬ ਦੇ ਉਸ ਵਰਗ ਨਾਲ ਖਲੋਂਦੇ ਹੋ ਜਿਹੜਾ ਪੰਜਾਬ ਦੀ ਆਤਮਾ ਤੇ ਪੰਜਾਬ ਦਾ ਦਿਲ ਆ। ਸੋ ਮੰਤਰੀ ਜੀ, ਧੰਨਵਾਦ। ਤੁਹਾਡੀ ਇੱਕ ਫੇਰੀ, ਦੋ ਫੇਰੀ ਮੰਡੀਆਂ ਦੇ ਵਿੱਚ ਆਉਣ ਨਾਲ ਬਹੁਤ ਉਤਸ਼ਾਹਿਤ ਹੋਈਦਾ। ਅੱਜ ਦੇਖੋ, ਆਹ ਜਿਹੜੀ ਲੇਬਰ ਆ, ਉਹਨੇ ਭਾਰਤ ਭੂਸ਼ਣ ਜੀ ਚੇਅਰਮੈਨ ਸਾਹਿਬ ਕਿਸ ਤਰੀਕੇ ਦੇ ਨਾਲ ਅੱਜ ਮੰਤਰੀ ਜੀ ਦਾ ਸਵਾਗਤ ਕੀਤਾ। ਉਹਦਾ ਕਾਰਨ ਕੀ ਆ ਕਿ 70 ਸਾਲਾਂ ਤੋਂ ਬਾਅਦ ਉਸ ਲੇਬਰ ਨੂੰ ਉਹਨਾਂ ਦਾ ਬਣਦਾ ਹੱਕ ਮਿਲਿਆ ਔਰ ਉਹਨਾਂ ਦੇ ਪੈਸੇ ਵਧੇ ਨੇ। ਉਹਨਾਂ ਨੂੰ ਪੁੱਛ ਕੇ ਵੇਖੋ, ਇੱਕ ਲੇਬਰ ਜਿਹੜਾ ਆਪਣੇ ਮੋਢਿਆਂ ਤੇ ਬੋਰੀਆਂ ਢੋ ਕੇ ਆਪਣਾ ਗੁਜ਼ਾਰਾ ਕਰਦਾ। ਸੋ ਮੈਂ ਸਮਝਦਾ ਵੀ ਅੱਜ ਭਗਵੰਤ ਮਾਨ ਜੀ ਦੀ ਸੋਚ, ਅਰਵਿੰਦ ਕੇਜਰੀਵਾਲ ਜੀ ਦੀ ਗਾਈਡੈਂਸ ਔਰ ਮੰਤਰੀ ਜੀ ਦਾ, ਕਟਾਰੂਚੱਕ ਜੀ ਦਾ ਫੀਲਡ ਦੇ ਵਿੱਚ ਰਹਿ ਕੇ ਕੰਮ ਕਰਨਾ, ਉਹ ਅੱਜ ਸਾਰੀ ਚੀਜ਼ਾਂ ਦੇ ਜਿਹੜੀਆਂ ਨੇ ਸਹਾਈ ਹੋਈਆਂ ਨੇ। ਤੇ ਅੱਜ ਲੇਬਰ ਨਹੀਂ ਤੇ ਕਈ ਵਾਰੀ ਵੇਖੋ ਤੁਸੀਂ, ਜਦੋਂ ਮੰਡੀਆਂ 'ਚ ਜਾਂਦੇ ਸੀ, ਲੇਬਰ ਚੁੱਪ ਕਰਕੇ ਪਰਾਂ ਬੈਠੀ ਹੁੰਦੀ ਸੀ, ਮਾਯੂਸ ਹੁੰਦੀ ਸੀਗੀ। ਪਰ ਅੱਜ ਲੇਬਰ ਭੰਗੜੇ ਪਾ ਰਹੀ ਆ, ਮੰਤਰੀ ਜੀ ਨੂੰ ਜੀ ਆਇਆਂ ਨੂੰ ਕਹਿ ਰਹੀ ਆ। ਕਿਉਂ ਕਹਿ ਰਹੀ ਆ? ਵੀ ਪਿਛਲੇ ਸਾਲ ਉਹਨਾਂ ਨੂੰ ਜਿਹੜੇ ਪੈਸਿਆਂ ਦਾ ਵਾਧਾ ਮਿਲਿਆ, ਜਿਹੜਾ ਉਹਨਾਂ ਦਾ ਹੱਕ ਸੀਗਾ, ਉਹ ਕਿਤੇ ਨਾ ਕਿਤੇ ਵਿੱਚ ਰਹਿ ਜਾਂਦਾ ਸੀਗਾ। ਅੱਜ ਉਹ ਉਹਨਾਂ ਨੂੰ ਮਿਲਣ ਕਰਕੇ ਅੱਜ ਉਹਨਾਂ ਦੇ ਮਨ ਦੇ ਵਿੱਚ ਖੁਸ਼ੀਆਂ ਨੇ। ਔਰ ਦੂਜਾ ਵਾਧਾ ਜਿਹੜਾ ਸੀਗਾ, ਉਹ ਮੰਤਰੀ ਜੀ ਨੇ ਲੇਬਰ ਰੇਟ ਨੂੰ ਪਿਛਲੇ ਸਾਲ ਹੀ ਵਧਾ ਦਿੱਤਾ ਸੀਗਾ ਔਰ ਉਹਦੇ ਨਾਲ ਵੀ ਮੈਂ ਸਮਝਦਾ ਵੀ ਸਰਕਾਰ ਸੰਵੇਦਨਸ਼ੀਲ ਆ ਆਪਣੇ ਮਿਹਨਤਕਸ਼ ਸੈਕਟਰ ਵਾਸਤੇ। ਔਰ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਮੰਤਰੀ ਜੀ, ਤੁਹਾਡੇ ਇਸ ਇਲਾਕੇ 'ਚ ਤੁਸੀਂ ਸਾਡਾ ਮਾਣ ਇਲਾਕੇ ਦਾ ਪੰਜਾਬ 'ਚ ਵਧਾਇਆ। ਇਹ ਤੁਹਾਡੀ ਕਰਮ ਭੂਮੀ ਆ। ਬਹੁਤ ਜ਼ਿੰਦਗੀ ਤੁਹਾਡੀ ਸੰਘਰਸ਼ਮਈ ਰਹੀ ਆ ਔਰ ਉਹ ਸੰਘਰਸ਼ਮਈ ਜ਼ਿੰਦਗੀ ਨੂੰ ਤੁਸੀਂ ਭੁੱਲਿਆ ਨਹੀਂ। ਨਹੀਂ ਤਾਂ ਕਿਤੇ ਵੇਲੇ ਸੱਤਾ ਜਿਹੜੀ ਆ, ਉਹ ਇੱਕ ਐਸੀ ਚੀਜ਼ ਆ ਜਿਹੜੀ ਸਿਰ ਨੂੰ ਬੜੀ ਚੜ੍ਹਦੀ ਆ, ਪਰ ਲਾਲ ਚੰਦ ਕਟਾਰੂਚੱਕ ਦੀ ਜ਼ਿੰਦਗੀ ਐਸੀ, ਮੈਂ ਸਮਝਦਾ ਵੀ ਲੋਕਾਂ ਲਈ, ਲੋਕ ਹਿੱਤ ਲਈ ਰਹੀ ਆ, ਵੀ ਸੱਤਾ ਨੂੰ ਪਰਾਂ ਰੱਖ ਕੇ ਥੱਲੇ ਜਾ ਕੇ ਲੋਕਾਂ ਦੀ ਸੇਵਾ ਕਰਨੀ, ਉਹ ਇਹਨਾਂ ਦਾ ਮੰਤਵ ਆ। ਬਹੁਤ ਲੰਬਾ ਸਮਾਂ ਇਹਨਾਂ ਨਾਲ ਸੰਘਰਸ਼ ਵੀ ਕੀਤਾ। ਸੋ ਅੱਜ ਸਾਨੂੰ ਇਸ ਗੱਲ ਦਾ ਮਾਣ ਹੈ ਤਾਂ ਪਾਲ ਸਿੰਘ ਹੋਣਾਂ ਨੇ ਕੁਝ ਮੁਸ਼ਕਲਾਂ ਦੱਸੀਆਂ ਨੇ, ਉਹ ਮੰਤਰੀ ਦੇ ਧਿਆਨ 'ਚ ਲਿਆਂਦੀਆਂ ਨੇ। ਇਸ ਤੋਂ ਇਲਾਵਾ ਕੋਈ ਹੋਰ ਜਿਹੜੀਆਂ ਮੰਡੀ ਦੀਆਂ ਹੋਣਗੀਆਂ, ਸਾਡੇ ਚੇਅਰਮੈਨ ਸਾਹਿਬ ਭਾਰਤ ਭੂਸ਼ਣ ਸ਼ਰਮਾ ਜੀ ਆਪ ਇੱਕ ਬਹੁਤ ਡਾਊਨ ਟੂ ਅਰਥ ਲੀਡਰ ਨੇ, ਉਹਨਾਂ ਨੂੰ ਵੀ ਮੌਕੇ ਤੋਂ ਮੌਕੇ ਤੁਸੀਂ ਹਮੇਸ਼ਾ ਦੱਸ ਸਕਦੇ ਹੋ ਤੇ ਕਰਨਗੇ। ਸਰਦਾਰ ਰਜਿੰਦਰ ਸਿੰਘ ਜੀ ਸਾਡੇ ADC ਸਾਹਿਬ, ਉਹ ਆਪ ਇਸ ਇਲਾਕੇ ਦੇ ਜੰਮਪਲ ਨੇ, ਤੋ ਇਸ ਕਰਕੇ ਸਾਰੇ ਲੋਕ ਤੁਹਾਡੀ ਹਰ ਸਮੱਸਿਆ ਲਈ ਸੰਵੇਦਨਸ਼ੀਲ ਵੀ ਨੇ, ਕਰਮਸ਼ੀਲ ਵੀ ਨੇ ਤੇ ਯਤਨਸ਼ੀਲ ਵੀ ਨੇ।
ਸਰ, ਇੱਕ ਪਰਾਲੀ ਸਾੜਨ ਦੀ ਸਮੱਸਿਆ ਨੂੰ ਲੈ ਕੇ ਜਿਵੇਂ ਪਹਿਲਾਂ ਵੀ ਸਵਾਲ ਹੋਇਆ, ਜਿੱਥੇ ਆਮ ਅਧਿਆਪਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ, ਉੱਥੇ ਕੁਝ ਹੈਂਡੀਕੈਪਡ ਹੈਗੇ ਆ ਜਿਹੜੇ ਡਿਊਟੀਆਂ ਕਟਾਉਣ ਲਈ ਧੱਕੇ ਖਾ ਰਹੇ ਨੇ।
ਸਰ, ਮੈਂ ਆਪਣਾ ਭਾਈ ਸਾਹਿਬ, ਮੈਂ ਬੇਨਤੀ ਕਰ ਰਿਹਾ ਵੀ ਇੱਕ ਵੀ ਮੈਂ ਇੱਕ ਹੈਂਡੀਕੈਪ ਕੇਸ ਮੇਰੇ ਕੋਲ ਆਇਆ ਸੀਗਾ, ਅਵਤਾਰ ਜੀ ਬੈਠੇ ਨੇ, ਇਹ ਤੁਹਾਡੇ ਪ੍ਰੈਸ ਰਿਪੋਰਟਰ ਨੇ, ਇਹਨਾਂ ਨੇ 1 ਮਿੰਟ 'ਚ ਮੈਨੂੰ ਭੇਜਿਆ, 5 ਮਿੰਟਾਂ ਦੇ ਵਿੱਚ ADC ਨੇ ਡਿਊਟੀ ਕੱਢ ਕੇ ਵਾਪਸ ਭੇਜਤੀ, ਸਾਹਮਣੇ ਬੈਠੇ ਨੇ।
ਨਹੀਂ, ਉਹ ਚਿੱਠੀ ਨਹੀਂ, ਹੁਣ ਤਾਂ ਸਾਰੇ ਅਧਿਆਪਕਾਂ
ਹਾਂਜੀ, ਹੁਣ ਅਧਿਆਪਕ ਮੰਤਰੀ ਜੀ ਨੇ ਕਿਹਾ ਤਾਂ ਵੀ ਕਰਤੇ, ਜਿਹੜਾ ਕੋਈ ਕੇਸ ਤੁਹਾਡੇ ਨਜ਼ਰ 'ਚ ਆਉਂਦਾ, ਤੁਸੀਂ ਮੰਤਰੀ ਦੇ ਧਿਆਨ 'ਚ ਲਿਆ ਦਿਓ, ADC ਸਾਹਿਬ ਦੇ ਧਿਆਨ 'ਚ ਲਿਆ ਦਿਓ, ਮੇਰੇ ਲਿਆ ਦਿਓ, ਉਹ ਪਹਿਲ ਦੇ ਆਧਾਰ ਦੇ ਉੱਪਰ ਉਹਨੂੰ ਕਰਵਾ ਲਾਂਗੇ। ਉਦਾਹਰਨ ਤੁਹਾਨੂੰ ਮੈਂ ਦੇ ਦਿੱਤੀ।
ਸੀਜ਼ਨ ਚੱਲ ਰਿਹਾ ਮਾਰਕੀਟ।